ਫਿਲੋਰ ਦੇ ਨਜ਼ਦੀਕ ਪਿੰਡ ਗੜਾ ਦੀ ਮ੍ਰਿਤਕ ਔਰਤ ਅਮਨਦੀਪ ਕੌਰ ਦੀ ਮੌਤ ਦੇ ਕੇਸ ਸੰਬੰਧੀ ਫਿਲੋਰ ਪੁਲਿਸ ਨੇ ਤਿੰਨ ਔਰਤਾਂ ਦੇ ਵਿਰੁੱਧ ਕੀਤਾ ਕੇਸ ਦਰਜ, ਦੋ ਕਾਬੂ ਇੱਕ ਫਰਾਰ। ਜਿਸ ਨੂੰ ਦੱਸੀਏ ਕਿ ਬੀਤੇ ਦਿਨ ਫਿਲੋਰ ਦੇ ਨਜ਼ਦੀਕ ਪਿੰਡ ਗੜਾ ਦੀ ਅਮਨਦੀਪ ਕੌਰ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਸੀ ਅਤੇ ਥਾਣਾ ਫਿਲੋਰ ਦੀ ਪੁਲਿਸ ਨੇ ਅਮਨਦੀਪ ਕੌਰ ਦੀ ਲਾਸ਼ ਨੂੰ ਅਗਨ ਭੇਟ ਹੋਣ ਤੋਂ ਪਹਿਲਾਂ ਹੀ ਚਿਣੀ ਹੋਈ ਚਿਖਾ ਵਿੱਚੋਂ ਕੱਢ ਲਿਆਂਦਾ ਸੀ। ਇਸ ਕੇਸ ਸੰਬੰਧੀ ਥਾਣਾ ਫਿਲੋਰ ਦੇ ਐਸਐਚਓ ਸਰਦਾਰ ਸੁਖਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਗੜਾ ਦੀ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀ ਪਿੰਡ ਗੜਾ ਨੂੰ ਉਸ ਦੇ ਸਹੁਰਾ ਪਰਿਵਾਰ ਵਾਲੇ ਹੀ ਤੰਗ ਪਰੇਸ਼ਾਨ ਕਰਦੇ ਸਨ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਇਸ ਕੇਸ ਦੇ ਸੰਬੰਧੀ ਫਿਲੋਰ ਪੁਲਿਸ ਨੇ ਤਿੰਨ ਔਰਤਾਂ ਜਿਸ ਵਿੱਚ ਬਖਸ਼ੋ ਪਤਨੀ ਜੋਗਿੰਦਰਪਾਲ, ਪ੍ਰਵੀਨ ਕੌਰ ਪਤਨੀ ਜੋਗਿੰਦਰਪਾਲ ਵਾਸੀ ਪਿੰਡ ਗੜਾ ਅਤੇ ਊਸ਼ਾ ਰਾਣੀ ਵਾਸੀ ਪਿੰਡ ਲਸਾੜਾ ਨੂੰ ਤੰਗ ਪਰੇਸ਼ਾਨ ਕਰਨ ਅਤੇ ਮੌਤ ਦੇ ਸਬੂਤ ਖੁਰਦ-ਬੁਰਦ ਕਰਨ ਸੰਬੰਧੀ ਥਾਣਾ ਫਿਲੋਰ ਵਿਖੇ ਮੁਕੱਦਮਾ ਨੰਬਰ ਦੋ ਸੌ ਸੱਤ, ਧਾਰਾ ਇੱਕ ਸੌ ਅੱਠ ਬਟਾ ਦੋ ਸੌ ਅਠੱਤੀ ਬੀ ਐਨ ਐਸ ਅਤੇ ਧਾਰਾ ਤਿੰਨ ਸੌ ਛੇ, ਦੋ ਸੌ ਇੱਕ ਆਈ ਪੀ ਸੀ ਦੇ ਤਹਿਤ ਕੇਸ ਦਰਜ ਕਰਕੇ ਪੇਸ਼ ਅਦਾਲਤ ਕੀਤਾ ਅਤੇ ਦੋ ਦਿਨ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। AP NEWS PUNJABI ਲਈ ਫਿਲੋਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਪਿੰਡ ਗੜਾ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀ ਪਿੰਡ ਗੜਾ, ਜਿਸ ਦੀ ਜੋ ਹੈਂਗਿੰਗ ਨਾਲ ਡੈਥ ਹੋਈ ਸੀ, ਜਿਸ ਦੀ ਸੱਸ ਬਖਸ਼ੋ ਤੇ ਨਣਦ ਪ੍ਰਵੀਨ, ਉਹਨਾਂ ਨੇ ਜੋ ਉਸ ਨੂੰ ਕੀਤੇ ਹੋਏ ਉਹਦੇ ਸੁਸਾਈਡ ਨੂੰ ਮਿਟਾਉਣ ਲਈ ਜਲਦੀ ਜਲਦੀ ਉਹਦਾ ਸੰਸਕਾਰ ਕਰਨ ਲਈ ਲੈ ਗਏ ਸੀ ਉਹਨੂੰ, ਜਿਸ ਤੇ ਲੜਕੀ ਦੇ ਵਾਰਸ ਜੋ ਉਸ ਦੀ ਭਰਜਾਈ ਲੱਗਦੀ ਸੀ ਮਨਪ੍ਰੀਤ ਕੌਰ ਵਾਸੀ ਪ੍ਰਤਾਪਪੁਰਾ, ਉਹਨਾਂ ਨੇ ਜੋ ਇੱਕ ਸੌ ਬਾਰਾਂ ਹੈਲਪਲਾਈਨ ਤੇ ਫੋਨ ਕਰਕੇ ਸੂਚਿਤ ਕੀਤਾ ਸੀ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਜੋ ਡੈੱਡ ਬੋਡੀ ਉਹਨਾਂ ਨੇ ਉਸ ਦੀ ਚਿਤਾ ਚਿਣੀ ਹੋਈ ਸੀ, ਚਿਤਾ ਦੇ ਵਿੱਚੋਂ ਉਹਦੇ ਵਾਰਸਾਂ ਨੇ ਡੈੱਡ ਬੋਡੀ ਨੂੰ ਕੱਢ ਲਿਆ ਸੀ, ਜਿਸ ਨੂੰ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਕੇ ਆਂਦਾ ਸੀ, ਜਿਸ ਤੇ ਅਸੀਂ ਡੈੱਡ ਬੋਡੀ ਦਾ ਜੋ ਮੁਲਾਹਜ਼ਾ ਕਰਨ ਤੇ ਵੇਖਿਆ ਗਿਆ ਕਿ ਉਹ ਲੜਕੀ ਵੱਲੋਂ ਜੋ ਸੁਸਾਈਡ ਕਮਿਟ ਕੀਤਾ ਗਿਆ, ਹੈਂਗਿੰਗ ਨਾਲ, ਜੋ ਉਸਦੇ ਗਲੇ ਵਿੱਚ ਸਾਫ਼ ਤੌਰ ਤੇ ਨਿਸ਼ਾਨ ਦਿਖਾਈ ਦੇ ਰਿਹਾ ਸੀ ਫਾਹਾ ਲੈਣ ਦਾ, ਜਿਸ ਤੇ ਅਸੀਂ ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ ਦੋ ਸੌ ਸੱਤ ਨੰਬਰ ਮੁਕੱਦਮਾ ਮਿਤੀ ਉਨੱਤੀ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਦੋ ਸੌ ਅਠੱਤੀ, ਇੱਕ ਸੌ ਅੱਠ ਬੀ ਐਨ ਐਸ ਦੇ ਤਹਿਤ ਦਰਜ ਕਰਕੇ ਜੋ ਪ੍ਰਵੀਨ ਅਤੇ ਉਸ ਦੀ ਮਾਤਾ ਬਖਸ਼ੋ ਵਾਈਫ ਆਫ ਜੋਗਿੰਦਰਪਾਲ ਵਾਸੀ ਗੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਔਰ ਡੈੱਡ ਬੋਡੀ ਦਾ ਅੱਜ ਪੋਸਟਮਾਰਟਮ ਹੋ ਚੁੱਕਾ ਹੈ, ਜਿਸ ਦੇ ਵਾਰਸ ਉਸ ਦੇ ਅੰਤਿਮ ਸੰਸਕਾਰ ਵਾਸਤੇ ਉਹਨੂੰ ਆਪਣੇ ਪਿੰਡ ਲੈ ਕੇ ਜਾ ਰਹੇ ਨੇ।
ਹਾਂਜੀ। ਹੂੰ। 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 ਹੂੰ।
ਇਨਵੈਸਟੀਗੇਸ਼ਨ ਤਾਂ ਉਹਦੀ ਜੋ ਫਾਹਾ ਲੈਣ ਕਾਰਨ ਮੌਤ ਹੋਈ ਹੈ, ਅ, ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਕਲੀਅਰ ਹੋ ਜਾਏਗਾ।
ਹਾਂ।
ਉਹ ਐਲੀਗੇਸ਼ਨ ਕਰਦੇ ਸੀ ਕਿ ਉਹ ਲੜਕੀ ਦੇ ਉਹਦੇ ਕਿਸੇ ਲੜਕੇ ਹੋਰ ਨਾਲ, ਅਦਰ ਨਾਲ ਸੰਬੰਧ ਸੀ।
ਹਾਂ। ਹਾਂ।
ਉਹ ਉਹਨੂੰ ਵਾਰ-ਵਾਰ ਕਹਿੰਦੇ ਸੀ ਕਿ ਤੂੰ ਉਹਦੇ ਕੋਲ ਵਾਸ ਚਲੇ ਜਾ, ਸਾਡਾ ਘਰ ਛੱਡ ਜਾ, ਅਸੀਂ ਤੈਨੂੰ ਇੱਥੇ ਘਰ ਨਹੀਂ ਵਸਾਉਣਾ।
ਹਾਂ। ਹਾਂਜੀ।
ਇਹਦਾ ਜਿਹੜਾ ਹਸਬੈਂਡ ਆ, ਉਹ ਮਲੇਸ਼ੀਆ ਵਿੱਚ ਗਿਆ ਹੋਇਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।